ਸਰਕਾਰਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਨੂੰ ਥੋੜਾ ਜਿਹਾ ਧੂਆਂ ਸੈਟੇਲਾਈਟ ਤੇ ਸਾਰੇ ਦਿੱਲੀ ਤੱਕ ਧੂਆਂ ਸਿੱਧਾ ਜਾਂਦਾ ਹੈ, ਇਹ ਡੁੱਬੇ ਹੋਏ ਖੇਤ, ਡੁੱਬੀਆਂ ਹੋਈਆਂ ਫਸਲਾਂ, ਇਹ ਮੈਂ ਉਹਨਾਂ ਨੂੰ ਰਿਕੁਐਸਟ ਕਰਦਾ, ਤੁਹਾਨੂੰ ਨਜ਼ਰ ਨਹੀਂ ਆਉਂਦੀਆਂ ਜਿਨ੍ਹਾਂ ਨੂੰ ਸੈਟੇਲਾਈਟ ਵੀ ਤੁਹਾਡੇ ਕਿੱਥੇ ਚਲੇ ਗਏ। ਤੇ ਮੈਂ ਰਿਕੁਐਸਟ ਕਰਦਾ ਸਰਕਾਰਾਂ ਨੂੰ ਜਿਹੜਾ ਮਾਈਨਿੰਗ ਦਾ ਮ- ਇਜਾਜ਼ਤ ਹੈ ਦਿੱਤੀ ਜਾਵੇ, ਕਿਉਂਕਿ ਭਾਰਤਮਾਲਾ ਰਾਹੀਂ ਪ੍ਰੋਜੈਕਟ ਵੀ ਕਈ ਬਣ ਰਹੇ ਆ। ਸਰਕਾਰਾਂ ਨੂੰ ਵੀ ਮਿੱਟੀ ਦੀ ਲੋੜ ਹੈ ਤੇ ਬੜੀ ਮਹਿੰਗੀ ਮਿੱਟੀ ਉਹ ਲੈ ਕੇ ਆ ਰਹੇ ਆ, ਤੇ ਜ਼ਿਮੀਂਦਾਰਾਂ ਨੂੰ ਜਿਹੜੀ ਮਾਈਨਿੰਗ ਹੈ ਉਹ ਫ੍ਰੀ ਕੀਤੀ ਜਾਵੇ। ਤੇ ਇਹ ਜਿਹੜੀ ਗਾਦ ਪਈ ਹੋਈ ਹੈ, ਇਹਦੇ ਲਈ ਸੋਸ਼ਲ ਸੰਸਥਾਵਾਂ ਨੇ ਜਿਹੜੀਆਂ, ਉਹ ਵੀ ਆਪਣਾ ਕਿਸਾਨਾਂ ਨੂੰ ਟਰੈਕਟਰ ਤੇ ਡੀਜ਼ਲ ਉਹ ਵੀ ਮੁਹੱਈਆ ਕਰਾਈਆਂ ਜਾਣ। ਤੇ ਮੈਂ ਦੋਸਤੋ ਰਿਕੁਐਸਟ ਕਰਦਾ, ਜਿਹੜੇ ਰਾਸ਼ਨ ਲੈ ਕੇ ਆ ਰਹੇ ਆ, ਰਾਸ਼ਨ ਦੀ ਹਜੇ ਕੋਈ ਲੋੜ ਨਹੀਂ, ਰਾਸ਼ਨ ਬਹੁਤ ਹੋ ਚੁੱਕਿਆ। ਇੱਕ ਤਾਂ ਆਪਣੇ ਡੀਜ਼ਲ ਦੇ ਟੈਂਕ ਭਰਾ ਕੇ ਰੱਖੋ, ਰਾਸ਼ਨ ਬੰਦ ਕਰ ਦਿਓ, ਤੇ ਦੂਜੇ ਟਰੈਕਟਰਾਂ ਦੀ ਸੇਵਾ। ਪਤਾ ਨਹੀਂ ਕਿੰਨੇ ਕੁ ਬੰਨ ਹੈ ਜਿਹੜੇ ਬੰਨਣ ਵਾਲੇ ਆ, ਜੇਸੀਬੀ ਮਸ਼ੀਨਾਂ ਦੀ ਬਹੁਤ ਲੋੜ ਹੈ। ਅੱਗੇ ਜਿੰਨੇ ਵੀ ਘਰ ਨੇ ਇੱਥੇ, ਕਈਆਂ ਦੀ ਕਨੈਕਟੀਵਿਟੀ ਟੁੱਟੀ ਹੋਈ ਹੈ। ਤੇ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ, ਆਉਣ ਵਾਲੇ ਟਾਈਮ 'ਚ ਕਣਕ ਦੀ ਵੀ ਲੋੜ ਪੈਣੀ ਆ, ਕਣਕ ਦੀ ਬਿਜਾਈ ਕਰਨੀ ਆ, ਖੇਤਾਂ 'ਚੋਂ ਗਾਦ ਕੱਢਣੀ ਹੈ। ਸਾਰੇ ਜਣੇ ਇਸ ਪਾਸੇ ਧਿਆਨ ਦਿਓ ਤੇ ਇਨਸਾਨੀਅਤ ਦੇ ਨਾਲ। ਦੁਬਾਰੇ ਫੇਰ ਸਰਕਾਰਾਂ ਨੂੰ ਪੱਲਾ ਅੱਡ ਕੇ ਹੱਥ ਜੋੜ ਕੇ ਬੇਨਤੀ ਹੈ, ਕਿਸੇ ਕਿਸਾਨ ਤੇ ਮਾਈਨਿੰਗ ਦਾ ਪਰਚਾ ਨਾ ਹੋਵੇ। ਕੋਈ ਵੀ ਕਿਸਾਨ ਆਪਣਾ ਰੇਤਾ ਜਾਂ ਮਿੱਟੀ ਵੇਚਣਾ ਚਾਹੁੰਦਾ ਹੈ ਤਾਂ ਇਸ ਦੁੱਖ ਦੀ ਘੜੀ ਦੇ ਵਿੱਚ ਉਹਦੇ ਨਾਲ ਖੜਿਆ ਜਾਵੇ ਤੇ ਕਿਸਾਨਾਂ ਤੇ ਪਰਚੇ ਨਾ।